ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਕਿਸਾਨ ਜਗਜੀਤ ਸਿੰਘ dalewal ਨੇ ਪੰਜਾਬ ਦੇ ਹਾਲਾਤਾਂ ਦੇ ਉੱਤੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਹੁਣ ਫੇਰ ਵਿਗੜੇ ਹਾਲਾਤਾਂ ਦੇ ਵੱਲ ਚੱਲਦਾ ਹੋਇਆ ਦਿਖਾਈ ਦੇ ਰਿਹਾ ਤੇ ਪਹਿਲਾਂ ਵੀ ਪੰਜਾਬ ਦੇ ਇਹੀ ਹਾਲਾਤ ਬਣੇ ਹੋਏ ਸੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੂੰ ਲੈ ਕੇ dalewal ਦਾ ਹੋਰ ਕੀ ਕਹਿਣਾ ਹੈ ਤੇ ਪੰਜਾਬ ਦੇ ਹਾਲਾਤਾਂ ਦੇ ਉੱਤੇ ਬੋਲਦੇ ਹੋਏ dalewal ਦਾ ਹੋਰ ਕੀ ਕਹਿਣਾ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਅਸੀਂ ਪਿਛਲੇ 2 ਦਿਨਾਂ ਤੋਂ ਜਿਹੋ ਜਿਹੀਆਂ ਖਬਰਾਂ ਬਾਹਰ ਨਿਕਲ ਰਹੀਆਂ ਨੇ ਸਾਡੀ ਸਰਕਾਰ ਦੇ ਕਿਰਦਾਰ ਦੇ ਸੰਬੰਧ ਦੇ ਵਿੱਚ, ਅਗਰ ਉਹ ਸਾਰੀਆਂ ਸੱਚੀਆਂ ਨੇ ਤਾਂ ਬੜੀ ਚਿੰਤਾ ਦਾ ਵਿਸ਼ਾ ਹੈ ਸਾਡੇ ਲਈ ਇਹ, ਕਿਉਂਕਿ ਅਸੀਂ ਪਹਿਲਾਂ ਇੱਕ ਵਾਰ ਇਹ ਵੇਖ ਚੁੱਕੇ ਹਾਂ, ਇਹ ਤਕਲੀਫ, ਇਹ ਦਰਦ ਪੰਜਾਬ ਪਹਿਲਾਂ ਹੰਢਾ ਚੁੱਕਿਆ ਹੈ। ਜੇਕਰ ਸੱਚਮੁੱਚ ਜੋ ਅਫਵਾਹਾਂ ਜਾਂ ਖਬਰਾਂ ਨਿਕਲ ਕੇ ਬਾਹਰ ਆ ਰਹੀਆਂ, ਜੋ ਲੋਕ ਚਰਚਾਵਾਂ ਕਰ ਰਹੇ ਨੇ ਕਿ ਥਾਣੇ ਦੇ ਅੰਦਰ ਗ੍ਰਿਫਤਾਰ ਕਰਕੇ ਲਿਜਾ ਕੇ ਭਾਨੇ ਸਿੱਧੂ ਨੂੰ ਜੇਕਰ ਨੰਗਿਆਂ ਕਰਕੇ ਕੁੱਟਿਆ ਤੇ ਮੈਂ ਕਹਿੰਦਾ ਬਹੁਤ ਮਾੜੀ ਗੱਲ ਕੀਤੀ ਹੈ। ਔਰ ਜੇਕਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਇਹ ਕਹਿ ਕੇ ਕਿ ਮੈਨੂੰ ਲਾਈਵ ਦਿਖਾਓ, ਮੈਂ ਕਹਿੰਦਾ ਉਸ ਤੋਂ ਵੀ ਮਾੜੀ ਗੱਲ ਹੈ। ਇਹ ਉਸ ਤੋਂ ਵੀ ਮਾੜੀ ਗੱਲ ਹੈ ਕਿ ਕਿਰਦਾਰ ਦੇਖੋ ਕੀ ਹੈ, ਲੈਵਲ ਕੀ ਹੈ। ਜੇ ਸਾਡੇ ਮੁੱਖ ਮੰਤਰੀ ਦੇ ਉੱਤੇ ਤੇ ਤਾਂ ਸਾਨੂੰ ਉਮੀਦ ਹੈ ਕਿ ਜੇ ਕਿਤੇ ਸਾਡੇ ਨਾਲ ਧੱਕਾ ਹੋਏਗਾ, ਪੁਲਿਸ ਧੱਕਾ ਕਰੇਗੀ, ਕਿਸੇ ਪਾਸੋਂ ਪ੍ਰਸ਼ਾਸਨਿਕ ਅਧਿਕਾਰੀ ਕੋਈ ਧੱਕਾ ਕਰਨਗੇ, ਤਾਂ ਅਸੀਂ ਉੱਥੇ ਜਾ ਕੇ ਉਸ ਧੱਕੇ ਨੂੰ ਰੋਕਣਾ ਹੈ। ਉਹ ਸਾਡੇ ਕੋਲ ਇੱਕ ਟਿਕਾਣਾ ਹੈ। ਕਿੱਡੀ ਵੱਡੀ ਪੱਧਰ ਦੇ ਉੱਤੇ ਲੋਕਾਂ ਨੇ ਇਹਨਾਂ ਨੂੰ ਮੈਂਡੇਟ ਦੇ ਕੇ ਇਹ ਸਰਕਾਰ ਬਣਾਈ ਹੈ। ਅਗਰ ਇੱਥੇ ਵੀ ਅੱਜ ਲੋਕਾਂ ਨਾਲ ਇਹ ਗੱਲ ਹੋਣ ਲੱਗਦੀ ਹੈ, ਅਗਰ ਇਹ ਸੱਚ ਹੈ ਤਾਂ ਫਿਰ ਤਾਂ ਬਹੁਤ ਦੁਖਦਾਈ ਗੱਲ ਹੈ ਔਰ ਅਤੀ ਨਿੰਦਣਯੋਗ ਗੱਲ ਹੈ। ਹਾਂ, ਇਹ ਗੱਲ ਵੀ ਧਿਆਨ ਰੱਖਣ ਵਾਲੀ ਹੈ ਕਿ ਜੇਕਰ ਜਿਵੇਂ ਹੁਣ ਕਿਹਾ ਜਾ ਰਿਹਾ ਹੈ ਉਸ ਬੀਬੀ ਵੱਲੋਂ ਕਿ ਮੇਰੇ ਕੋਲੋਂ 10,000 ਰੁਪਈਆ ਦੀ ਉਹਨਾਂ ਨੇ ਮੰਗ ਕੀਤੀ ਜਾਂ ਮੈਥੋਂ 10,000 ਰੁਪਈਆ ਲੈਣ ਦੀ ਗੱਲ ਕੀਤੀ। ਦੇਖੋ, ਮੈਂ ਇਹਦੇ ਤੇ ਵੀ ਅੰਦਰ ਇਹ ਹਾਜ਼ਮ ਨਹੀਂ ਹੋ ਰਹੀ ਗੱਲ ਕਿ 10,000 ਦੀ ਗੱਲ ਹੈ। ਇਹ ਗੱਲ ਬਿਲਕੁਲ ਉਸ ਗੱਲ ਨਾਲ ਮੇਲ ਖਾਂਦੀ ਹੈ ਜਦੋਂ ਪਰਮਿੰਦਰ ਝੋਟੇ ਦੇ ਉੱਤੇ ਇੱਕ ਦੋਸ਼ ਲਾਇਆ ਸੀ ਕਿ ਉਸ ਦੁਕਾਨਦਾਰ ਦੇ ਗੱਲੇ ਚੋਂ ਇਹਨੇ 400 ਰੁਪਈਆ ਕੱਢਿਆ, ਦਿਨ ਦਿਹਾੜੇ ਖੋਹ ਕੇ ਲਿਆ, ਉੱਥੋਂ ਕੱਢ ਕੇ ਲਿਆ, ਉਹਦੇ ਗੱਲੇ ਦੀ ਤਲਾਸ਼ੀ ਲਈ। ਹੁਣ ਗੱਲੇ ਦੀ ਤਲਾਸ਼ੀ ਲਈ ਜੋ ਕੁਝ ਵੀ ਆ ਉਹਦੀ Video ਵੀ ਸਾਹਮਣੇ ਆਈ, ਪਰ ਇਹ ਹੈਰਾਨੀ ਦੀ ਗੱਲ ਹੈ ਵੀ 400 ਰੁਪਈਆ, ਔਰ 400 ਰੁਪਏ ਦੇ ਆਧਾਰ ਦੇ ਉੱਤੇ ਪਰਚਾ ਦਰਜ ਕੀਤਾ। ਕਿੰਨੀ ਚਰਚਾ ਹੋਈ ਇਸ ਗੱਲ ਦੀ ਕਿ ਉਹ 400 ਰੁਪਈਆ ਉਹਨੂੰ ਮੈਡੀਸਨ, ਕੋਈ ਦਵਾਈ ਉਹਦੇ ਕੋਲੋਂ ਕੋਈ ਲੈ ਕੇ ਗਿਆ ਸੀ, ਉਹਨੂੰ ਮੋੜਿਆ ਸੀ, ਉਹਦੇ ਪੈਸੇ ਸੀ ਉਹ। ਇਹ ਵੀ ਗੱਲ ਚਰਚਾ ਹੋਈ ਹੈ। ਹੁਣ ਜੇ ਸਰਕਾਰ ਜਾਂ ਸਾਡਾ ਪੁਲਿਸ ਪ੍ਰਸ਼ਾਸਨ ਇਹ ਕਰਦਾ ਹੈ ਨਾ, ਉਹ ਜਿਹੀਆਂ ਸ਼ੱਕੀ ਗੱਲਾਂ ਅੱਜ ਇਹਨੂੰ ਵੀ ਪੱਕਿਆ ਕਰਦੀ ਹੈ ਕਿ ਠੀਕ ਹੈ, ਜੇ ਪਹਿਲਾਂ ਉਦੋਂ ਕਰ ਸਕਦੇ ਨੇ, ਅੱਜ ਵੀ ਕੀਤਾ ਜਾ ਸਕਦਾ ਹੈ। ਅਗਰ ਇਹ ਗੱਲ ਸੱਚ ਹੈ ਜੋ ਭਾਨੇ ਸਿੱਧੂ ਦੇ ਨਾਲ ਕੀਤੀ ਦੀ ਗੱਲ ਆ ਰਹੀ ਹੈ, ਮੈਂ ਕਹਿੰਦਾ ਇਦੂੰ ਘਟੀਆ ਤੇ ਨਿੰਦਣਯੋਗ ਕੋਈ ਗੱਲ ਹੋ ਨਹੀਂ ਸਕਦੀ। ਉਹਨੂੰ ਅਲਫ ਨੰਗਿਆ ਕਰਨਾ, ਉਹਦੇ ਤੇ ਠੰਡਾ ਪਾਣੀ ਪਾਉਣਾ, ਫਿਰ ਕਿਹੜੇ ਕਿਹੜੇ ਅਸੀਂ ਮਤਲਬ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰਦੇ ਹਾਂ? ਕਿਹੜਾ ਮਨੁੱਖੀ ਅਧਿਕਾਰ ਹੈ? ਔਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਜਿਸ ਵੇਲੇ ਸਰਕਾਰ ਤੋਂ ਬਾਹਰ ਸੀ, ਉਦੋਂ ਲੋਕਾਂ ਨਾਲ ਹੁੰਦੀ ਬੇਇਨਸਾਫੀ ਦੇ ਖਿਲਾਫ ਬਹੁਤ ਬੋਲਦੇ ਰਹੇ ਨੇ ਔਰ ਲੋਕਾਂ ਨੂੰ ਇੱਕ ਉਮੀਦ ਸੀ ਕਿ ਅਗਰ ਇਹ ਆਉਣਗੇ ਤਾਂ ਇਹ ਕੁਛ ਇਨਸਾਫ ਹੋਏਗਾ, ਲੋਕਾਂ ਦੀ ਗੱਲ ਸੁਣੀ ਜਾਏਗੀ। ਔਰ ਉਹਨਾਂ ਹਾਲਾਤਾਂ ਦੇ ਵਿੱਚ ਅੱਜ ਹੋ ਕੀ ਰਿਹਾ ਹੈ, ਮੈਨੂੰ ਲੱਗਦਾ ਬਿਲਕੁਲ ਉਲਟ ਹੋ ਰਿਹਾ ਹੈ। ਔਰ ਇਹ ਸਾਡੀ ਸਰਕਾਰ ਨੂੰ ਇਹਦੇ ਤੇ ਮੁੜ ਆਪਣੇ ਆਪ ਦੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਬਾਰ-ਬਾਰ ਗਲਤੀਆਂ, ਬਾਰ-ਬਾਰ ਗਲਤੀਆਂ ਅਗਰ ਇਹ ਹੋਣਗੀਆਂ ਤਾਂ ਫਿਰ ਮਤਲਬ ਲੋਕਾਂ ਦਾ ਵਿਰੋਧ, ਲੋਕਾਂ ਦੀ ਨਾਰਾਜ਼ਗੀ, ਲੋਕਾਂ ਦਾ ਗੁੱਸੇ ਦਾ ਸਾਹਮਣਾ ਸਰਕਾਰ ਨੂੰ ਕਰਨਾ ਪੈ ਸਕਦਾ ਹੈ। ਔਰ ਅਗਲੀ ਗੱਲ ਹੈ, ਜੇਕਰ ਇਹ ਸੱਚ ਹੈ ਤਾਂ ਫਿਰ ਸਾਨੂੰ ਮਜਬੂਰਨ ਉਸ ਨੌਜਵਾਨ ਦੀ ਪਿੱਠ ਤੇ ਖੜਨਾ ਪਏਗਾ, ਅਗਰ ਇਹ ਗੱਲ ਸੱਚ ਹੈ ਤਾਂ। ਸੋ ਇਹਦੀ ਸਰਕਾਰ ਇਹਨੂੰ ਨੰਗਿਆ ਕਰੇ ਇਸ ਗੱਲ ਨੂੰ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕੀ ਸੱਚਮੁੱਚ ਇਹਨੇ ਪੈਸੇ ਉਹਨਾਂ ਦੇ ਕੋਲੋਂ ਮੰਗੇ ਹੈ, ਕੀ ਹੈ ਉਹਦੇ ਕੋਲੇ ਸਬੂਤ, ਉਹ ਸਪਸ਼ਟ ਕਰਨਾ ਚਾਹੀਦਾ, ਲੋਕਾਂ ਦੇ ਸਾਹਮਣੇ ਗੱਲ ਲਿਆਉਣੀ ਚਾਹੀਦੀ ਹੈ। ਦੂਸਰੀ ਗੱਲ ਕਿ ਜੇਕਰ ਉਹਨੂੰ ਸੱਚਮੁੱਚ ਇਹ ਕੀਤਾ ਹੈ ਤਾਂ ਉਹਨਾਂ ਅਧਿਕਾਰੀਆਂ ਦੇ ਖਿਲਾਫ, ਅਗਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੀ ਬਿਲਕੁਲ ਅਟੈਂਸ਼ਨ ਨਹੀਂ ਸੀ ਉਹ ਕਰਨ ਦੀ ਜਾਂ ਉਹਦੇ ਕੋਈ ਮਤਲਬ ਨਹੀਂ, ਝੂਠੀਆਂ ਨੇ ਗੱਲਾਂ ਕਿ ਮੁੱਖ ਮੰਤਰੀ ਨੂੰ ਵਿਖਾਇਆ ਗਿਆ ਜਾਂ ਜੋ ਕੁਝ ਹੋਇਆ, ਅਗਰ ਉਹ ਨਹੀਂ ਹੋਇਆ, ਮੁੱਖ ਮੰਤਰੀ ਜੀ ਨੇ ਨਹੀਂ ਕੋਈ ਗੱਲ ਕਹੀ, ਤਾਂ ਫਿਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨੀ ਮੁੱਖ ਮੰਤਰੀ ਜੀ ਦੀ ਡਿਊਟੀ ਬਣਦੀ ਹੈ ਔਰ ਉਹਨਾਂ ਦੀ ਤੁਰੰਤ ਕਾਰਵਾਈ ਕਰਕੇ ਉਹਨਾਂ ਦੇ ਇਨਕੁਆਰੀਆਂ ਖੋਲ੍ਹੇ ਤਾਂ ਕਿ ਕਲੀਅਰ ਹੋ ਜੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ। ਇਹ ਗੱਲ ਦੀ ਅਸੀਂ ਪੰਜਾਬ ਦੇ ਲੋਕ ਉਮੀਦ ਕਰਦੇ ਨੇ ਸਰਕਾਰ ਤੋਂ ਔਰ ਇਸ ਗੱਲ ਦੇ ਉੱਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ।